ਨਮਸਕਾਰ, ਇਹ ਖਬਰ ਤੁਸੀਂ YGTV ਪੱਤਰਕਾਰ ਜਸਬੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਤਰਨਤਾਰਨ ਮਾਰਕੀਟ ਕਮੇਟੀ ਚੇਅਰਮੈਨ ਕੁਲਬੀਰ ਸਿੰਘ ਪੰਡੋਰੀ ਰਣ ਸਿੰਘ ਨੇ ਸੰਭਾਲਿਆ ਅਹੁਦਾ। ਵਿਸ਼ੇਸ਼ ਤੌਰ ਤਰਨਤਾਰਨ ਹਲਕਾ ਵਿਧਾਇਕ ਡਾਕਟਰ ਕਸਮੀਰ ਸਿੰਘ ਸੋਹਲ ਅਤੇ ਹਲਕਾ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਸਮਾਗਮ ਵਿੱਚ ਪੁੱਜੇ। ਅੱਜ ਤਰਨਤਾਰਨ ਮਾਰਕੀਟ ਕਮੇਟੀ ਦਾ ਨਿਯੁਕਤ ਚੇਅਰਮੈਨ ਕੁਲਦੀਪ ਸਿੰਘ ਪੰਡੋਰੀ ਰਣ ਸਿੰਘ ਨੇ ਅਹੁਦਾ ਸੰਭਾਲਿਆ ਲਿਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਅਸ਼ੀਰਵਾਦ ਦੇਣ ਵਾਸਤੇ ਹਲਕਾ ਵਿਧਾਇਕ ਤਰਨਤਾਰਨ ਦੇ ਡਾਕਟਰ ਕਸਮੀਰ ਸਿੰਘ ਸੋਹਲ ਤੇ ਹਲਕਾ ਵਿਧਾਇਕ ਖਡੂਰ ਸਾਹਿਬ ਮਨਜਿੰਦਰ ਸਿੰਘ ਲਾਲਪੁਰਾ ਪੁੱਜੇ ਸਨ। ਉਹਨਾਂ ਨਾਲ ਮਾਰਕੀਟ ਕਮੇਟੀ ਤਰਨਤਾਰਨ ਦੇ ਸਕੱਤਰ ਸੁਖਜੀਤ ਸਿੰਘ, ਕੁਲਵਿੰਦਰ ਸਿੰਘ ਅਤੇ ਚੇਅਰਮੈਨ ਨਗਰ ਸੁਧਾਰ ਟਰਸਟ ਤਰਨਤਾਰਨ ਦੇ ਰਜਿੰਦਰ ਸਿੰਘ ਉਸਮਾ, ਕੁਲਵੰਤ ਸਿੰਘ ਦਫ਼ਤਰ ਇੰਚਾਰਜ ਤਰਨਤਾਰਨ ਵੀ ਸ਼ਾਮਿਲ ਸਨ। ਇਸ ਮੌਕੇ ਤੇ ਹਲਕਾ ਵਿਧਾਇਕ ਤਰਨਤਾਰਨ ਡਾਕਟਰ ਕਸਮੀਰ ਸਿੰਘ ਸੋਹਲ ਨੇ ਦੱਸਿਆ ਕਿ ਆਮ ਪਾਰਟੀ ਵੱਲੋਂ ਹਮੇਸ਼ਾ ਹੀ ਆਪਣੇ ਵਰਕਰਾਂ ਦਾ ਸਮੇਂ-ਸਮੇਂ ਅਨੁਸਾਰ ਉਸ ਦੀ ਮਿਹਨਤ ਨਾਲ ਕੀਤੀ ਸੇਵਾ ਨੂੰ ਵੇਖਦਿਆਂ ਹੋਇਆ ਕੋਈ ਨਾ ਕੋਈ ਸਰਕਾਰੀ ਅਹੁਦਾ ਦੇ ਨਿਵਾਜਿਆ ਗਿਆ ਹੈ, ਜੋ ਅੱਜ ਕੁਲਦੀਪ ਸਿੰਘ ਪੰਡੋਰੀ ਰਣ ਸਿੰਘ ਦੀ ਪਾਰਟੀ ਲਈ ਰਾਤ ਦਿਨ ਇੱਕ ਕਰਕੇ ਸੇਵਾ ਵਜੋਂ ਅੱਜ ਤਰਨਤਾਰਨ ਮਾਰਕੀਟ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਸੀ, ਜਿਸ ਦੀ ਅੱਜ ਤਾਜਪੋਸ਼ੀ ਕੀਤੀ ਗਈ। ਉਸ ਸਬੰਧ ਵਿੱਚ ਸਮਾਗਮ ਵਿੱਚ ਹਾਜ਼ਰ ਹੋਣ ਵਾਸਤੇ ਆਏ ਹਾਂ। ਮੇਰਾ ਵੱਲੋਂ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਖੇਤੀਬਾੜੀ ਮੰਤਰੀ ਅਤੇ ਚੇਅਰਮੈਨ ਮਾਰਕੀਟ ਕਮੇਟੀ ਪੰਜਾਬ ਦਾ ਕੋਟ-ਕੋਟ ਧੰਨਵਾਦ ਕਰਦਿਆਂ ਹੋਇਆ ਕਹੇ ਕਿ ਆਮ ਘਰਾਂ ਵਿੱਚੋਂ ਇਮਾਨਦਾਰੀ ਨਾਲ ਸੇਵਾ ਕਰਨ ਵਾਲੇ ਵੱਡੇ ਵੱਡੇ ਅਹੁਦੇ ਦੇ ਕੇ ਨਿਵਾਜਿਆ ਗਿਆ ਹਨ। ਬਾਈਟ ਹਲਕਾ ਵਿਧਾਇਕ ਖਡੂਰ ਸਾਹਿਬ ਮਨਜਿੰਦਰ ਸਿੰਘ ਲਾਲਪੁਰਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਖੇਤੀਬਾੜੀ ਮੰਤਰੀ, ਚੇਅਰਮੈਨ ਮਾਰਕੀਟ ਕਮੇਟੀ ਪੰਜਾਬ ਦਾ ਕੋਟ-ਕੋਟ ਧੰਨਵਾਦ ਕਰਦਿਆਂ ਹੋਇਆ ਕਿਹਾ ਕਿ ਆਮ ਪਾਰਟੀ ਵੱਲੋਂ ਆਮ ਵਰਕਰਾਂ ਦੀ ਸੇਵਾ ਕਰਦਿਆਂ ਹੋਇਆ ਵੇਖਦਿਆਂ ਹੋਇਆ ਅੱਜ ਤਰਨਤਾਰਨ ਮਾਰਕੀਟ ਕਮੇਟੀ ਤਰਨਤਾਰਨ ਦਾ ਚੇਅਰਮੈਨ ਕੁਲਦੀਪ ਸਿੰਘ ਪੰਡੋਰੀ ਰਣ ਸਿੰਘ ਨੂੰ ਨਿਯੁਕਤ ਕਰਕੇ ਇੱਕ ਬਹੁਤ ਵੱਡਾ ਮਾਣ ਦਿੱਤਾ ਗਿਆ ਹੈ। ਉੱਥੇ ਹੀ ਪਾਰਟੀ ਦਾ ਕੋਟ-ਕੋਟ ਧੰਨਵਾਦ ਕਰਦਿਆਂ ਹਾਂ। ਬਾਈਟ ਚੇਅਰਮੈਨ ਮਾਰਕੀਟ ਕਮੇਟੀ ਤਰਨਤਾਰਨ ਕੁਲਦੀਪ ਸਿੰਘ ਪੰਡੋਰੀ ਰਣ ਸਿੰਘ ਨੇ ਜੋ ਨਿਮਾਣੇ ਅਜਿਹਾ ਵਰਕਰ ਨੇ ਕਦੀ ਵੀ ਸੋਚਣ ਵੀ ਨਹੀਂ ਸੀ ਇਸ ਅਹੁਦਾ ਤੱਕ ਪਹੁੰਚ ਸਕਦਾ ਹੈ। ਮੈਂ ਪਾਰਟੀ ਨੂੰ ਪੂਰਨ ਤੌਰ ਤੇ ਵਿਸ਼ੇਸ਼ ਤੌਰ ਵਿਸ਼ਵਾਸ ਦੇ ਰਿਹਾ। ਮੈਂ ਪਾਰਟੀ ਦੀ ਹੋਰ ਮਜ਼ਬੂਤ ਕਰਨ ਲਈ ਰਾਤ ਦਿਨ ਇੱਕ ਕਰਕੇ ਸੇਵਾ ਕਰੇਗਾ। YGTV ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਖਬਰਾਂ ਲੈ ਕੇ ਆ ਸਕੀਏ।
ਧੰਨਵਾਦ।
ਡਾਕਟਰ ਸਾਹਿਬ, ਅੱਜ ਇੱਕ ਨਗਰ ਕੌਂਸਲ ਦੀ ਚੋਣ ਪ੍ਰਧਾਨ ਦੀ ਨਾਲ ਚੋਣ ਹੋਣੀ ਸੀ, ਕਿਸੇ ਕਾਰਨ ਰੱਦ ਹੋਈ?
ਧੰਨਵਾਦ।
ਉਹ ਵੇਖੋ ਜੀ, ਇਹ ਤੇ ਉੱਪਰੋਂ ਜੋ ਫੈਸਲਾ ਵਾ, ਜਿਨ੍ਹਾਂ ਨੇ ਚੋਣ ਕਰਵਾਉਣੀ ਸੀ ਉਹਨਾਂ ਨੂੰ ਪਤਾ ਵਾ ਵੀ ਕਿਉਂ ਹੋਈ ਹੈ। ਵੈਸੇ SDM ਸਾਹਿਬ ਕਹਿੰਦੇ ਕਿ ਉਹਨਾਂ ਦੀ ਡਿਊਟੀ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ ਉਹਨਾਂ ਨੂੰ ਜ਼ਰੂਰੀ ਜਾਣਾ ਪੈ ਗਿਆ ਤੇ ਉਹਦਾ ਕਰਕੇ ਜਿਹੜਾ ਵਾ ਇਲੈਕਸ਼ਨ ਅੱਗੇ ਕਰਨੀ ਪਈ ਆ। ਹੁਣ ਦੇਖੋ ਨਵੀਂ ਡੇਟ ਆਏਗੀ ਤੇ ਉਦੋਂ ਇਲੈਕਸ਼ਨ ਹੋਏਗੀ।
ਸਰ, ਦੱਬੀ ਆਵਾਜ਼ ਕੌਂਸਲਰਾਂ ਵੱਲੋਂ ਕਿਹਾ ਜਾ ਰਿਹਾ ਕਿ ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਦੀ ਦਖਲਅੰਦਾਜ਼ੀ ਆ, ਮੋਟੀਆਂ ਰਕਮਾਂ ਦਾ ਵਿੱਚ ਦੋਸ਼ ਲਗਾਇਆ ਗਿਆ, ਉਹਦੇ ਬਾਰੇ ਕੁਝ ਕਹੋਗੇ?
ਵੇਖੋ ਜੀ, ਮੈਂ ਲਾਲਜੀਤ ਸਿੰਘ ਭੁੱਲਰ ਦਾ ਕੋਈ ਦਖਲਅੰਦਾਜ਼ੀ ਦਾ ਕੰਮ ਬਣਦਾ ਤੇ ਨਹੀਂਗਾ, ਕਿਉਂਕਿ ਤੇ ਜਿਹੜਾ ਵਾ ਨਗਰ ਕੌਂਸਲ ਦੇ ਜੇ ਐਮਸੀ ਚੁਣੇ ਆ, ਉਹ ਲੋਕਾਂ ਨੇ ਚੁਣੇ ਆ, ਤੇ ਹੁਣ ਜਿਹੜਾ ਅਹੁਦੇਦਾਰ ਚੁਣਨੇ ਆ, ਪ੍ਰਧਾਨ, ਮੀਤ ਪ੍ਰਧਾਨ, ਉਹ ਐਮਸੀਆਂ ਨੇ ਚੁਣਨੇ ਆ। ਸੋ ਨਾ ਹੀ ਕੋਈ ਮੇਰਾ ਵਿੱਚ ਦਖਲਅੰਦਾਜ਼ੀ ਦਾ ਬਣਦਾ ਵਾ ਤੇ ਨਾ ਹੀ ਲਾਲਜੀਤ ਭੁੱਲਰ ਦਾ ਬਣਦਾ ਵਾ। ਸੋ ਮੈਂ ਜੇ ਕੋਈ ਕਹਿੰਦੇ ਨੇ ਵੀ ਦਖਲਅੰਦਾਜ਼ੀ, ਤੁਸੀਂ ਉਹਨਾਂ ਕੋਲ ਪੁੱਛੋ ਵੀ ਕੀ ਦਖਲਅੰਦਾਜ਼ੀ ਕਰ ਰਹੇ, ਕਿਉਂ ਕਰ ਰਹੇ ਨੇ। ਸੋ ਮੈਨੂੰ ਤੇ ਜਿਹੜਾ ਵਾ ਕੋਈ ਸਾਡਾ ਦਖਲਅੰਦਾਜ਼ੀ ਕਰਨਾ ਕੋਈ ਬਣਦਾ ਨਹੀਂ ਇਹਦੇ ਵਿੱਚ।
ਸਰ, ਇਹ ਮਾਮਲਾ ਪਾਰਟੀ ਹਾਈ ਕਮਾਂਡ ਦੇ ਧਿਆਨ 'ਚ ਲਿਆਂਦਾ ਗਿਆ ਜੀ,
ਪ੍ਰਧਾਨਗੀ ਦਾ ਰੌਲਾ ਬਹੁਤ ਕਿ
ਕਿਹੜਾ ਜੀ?
ਜਿਹੜਾ ਦਖਲਅੰਦਾਜ਼ੀ ਨੂੰ ਲੈ ਕੇ ਜਿਹੜਾ ਇਸ਼ੂ ਬਣਿਆ ਨਗਰ ਕੌਂਸਲ।
ਵੇਖੋ ਜੀ, ਦਖਲਅੰਦਾਜ਼ੀ ਦਾ ਤੇ ਅਸੀਂ ਤਦ ਲਿਆਈਏ ਨਾ ਜੇ ਸਾਨੂੰ ਕੋਈ ਹੋਵੇ ਵੀ ਦਖਲਅੰਦਾਜ਼ੀ ਕਰ ਰਿਹਾ। ਦਖਲਅੰਦਾਜ਼ੀ ਹੋਣੀ ਨਹੀਂ ਚਾਹੀਦੀ ਉਹਨਾਂ ਦੀ, ਕਿਉਂਕਿ ਉਹਨਾਂ ਦਾ ਹਲਕਾ ਜਿਹੜਾ ਵਾ ਪੱਟੀ ਆ, ਹਲਕਾ ਮੇਰਾ ਜਿਹੜਾ ਵਾ ਤਰਨਤਾਰਨ ਆ। ਸੋ ਜਿਹੜੇ ਐਮਸੀ ਨੇ ਉਹ ਸਾਰੇ ਜਿਹੜੇ ਤਰਨਤਾਰਨ ਹਲਕੇ ਦੇ ਵਿੱਚ ਉਹਨਾਂ ਨੇ ਨਗਰ ਕੌਂਸਲ ਦੇ ਐਮਸੀ ਦੇ ਤੌਰ 'ਤੇ ਕੰਮ ਕਰਨਾ ਵਾ। ਸੋ ਮੇਰਾ ਉਹਨਾਂ ਦੇ ਨਾਲ ਜ਼ਿਆਦਾ ਵਾਹ ਵਾ। ਸੋ ਇਸ ਕਰਕੇ ਕੋਈ ਲਾਲਜੀਤ ਭੁੱਲਰ ਦਾ ਕੋਈ ਬਣਦਾ ਨਹੀਂਗਾ ਕਿ ਇੱਥੇ ਆਣ ਕੇ ਦਖਲਅੰਦਾਜ਼ੀ ਕਰਨ।
ਉਹਨਾਂ ਦੋਸ਼ ਲਗਾਇਆ ਵਾ ਜਿਹੜੇ ਐਮਸੀ ਆ, ਜਿਹੜੇ ਆ ਲਾਲਜੀਤ ਭੁੱਲਰ ਆਪਣਾ ਬਣਾਉਣਾ ਚਾਹੁੰਦੇ ਆ ਪ੍ਰਧਾਨ ਜਿਹੜਾ ਵੀ ਆਪਣਾ ਬੰਦਾ ਆਰੋਪ ਹੈ ਜੀ ਲਾਲਜੀਤ ਸਿੰਘ ਭੁੱਲਰ ਆ ਜੀ ਆਪਣੇ ਆਪਣੇ ਚਹੇਤੇ ਨੂੰ
ਕੁਝ ਐਮਸੀਆਂ ਦਾ ਆਰੋਪ ਆ ਕਿ ਜਿਹੜੇ ਲਾਲਜੀਤ ਭੁੱਲਰ ਆਪਣਾ ਧੜਾ ਇੱਥੇ ਸਥਾਪਿਤ ਕਰਨਾ ਚਾਹੁੰਦੇ, ਤਾਂ ਕਰਕੇ ਆਈ ਮੀਟਿੰਗ ਹੋਈ।
ਵੈਸੇ ਇਹ ਜ਼ਰੂਰ ਮੈਨੂੰ ਕੁਛ ਐਮਸੀਆਂ ਕੋਲ ਮੈਨੂੰ ਵੀ ਇਹ ਗੱਲ ਸੁਣਨ ਨੂੰ ਮਿਲੀ ਆ ਕਿ ਜਿਹੜੇ ਐਮਸੀ ਨੇ ਉਹ ਚੁਣਨਾ ਚਾਹੁੰਦੇ ਨੇ ਕਿ ਪੁਰਾਣਾ ਜਿਹੜਾ ਬੰਦਾ ਪਾਰਟੀ ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ ਉਹਨਾਂ ਨੂੰ ਬਣਾਇਆ ਜਾਵੇ, ਅਤੇ ਜਿਹੜੇ ਬਾਹਰੋਂ ਲੋਕ ਨੇ ਉਹ ਜ਼ਰੂਰ ਵੀ ਕੋਈ ਨਵਾਂ ਬੰਦਾ ਲਿਆ ਕੇ ਅਤੇ ਅੱਜ ਹੀ ਉਹਨੂੰ ਖੜ੍ਹਾ ਕਰਕੇ ਅਤੇ ਬਣਾਉਣਾ ਚਾਹੁੰਦੇ ਨੇ, ਜੋ ਕਿ ਮੈਂ ਸਮਝਦਾ ਗਲਤ ਹੈ। ਜੇ ਅਜਿਹੀ ਗੱਲ ਸੱਚੀ ਹੈ ਤਾਂ ਕਈ ਜਿਹੜੇ ਹੈਗੇ ਐਮਸੀ ਮੈਨੂੰ ਵੀ ਇਹ ਗੱਲ ਦੱਸਦੇ ਆ, ਪਰ ਇਹੋ ਜਿਹੀ ਦਖਲਅੰਦਾਜ਼ੀ ਜਿਹੜੀ ਆ ਜੇ ਹੋਵੇ ਵੀ ਤਾਂ ਨਹੀਂ ਚਾਹੀਦੀ। ਮੈਂ ਆਸ ਨਹੀਂ ਕਰਦਾ ਕਿ ਦੂਜੇ ਹਲਕੇ ਤੋਂ ਆਣ ਕੇ ਇਹੋ ਜਿਹੀ ਕੋਈ ਦਖਲਅੰਦਾਜ਼ੀ ਕਰੇ।
ਕੁਛ ਅਫਵਾਹਾਂ ਮਿਲ ਰਹੀਆਂ ਵੀ ਬਹੁਮਤ ਤੁਹਾਡੇ ਕੋਲ ਘੱਟ ਆ ਜਾਂ ਉਹਨਾਂ ਕੋਲ ਵੱਧ, ਕੋਈ ਕਾਰਨ ਹੈ ਕੋਈ ਇਸ ਤਰ੍ਹਾਂ?
ਮੋਟੀਆਂ।
ਤੁਹਾਡੇ ਕੋਲ ਕਿੰਨੇ ਉਮੀਦਵਾਰ ਹੈ?
ਵੇਖੋ ਜੀ, ਮੇਰੇ ਕੋਲ ਤਾਂ ਬਹੁਮਤ ਦਾ ਕੋਈ ਸਵਾਲ ਹੀ ਨਹੀਂ ਗਾ। ਐਮਸੀਆਂ ਨੇ ਆਪਣਾ ਜਿਹੜਾ ਵਾ ਉਹ ਪ੍ਰਧਾਨ ਚੁਣਨਾ ਵਾ, ਇਹ ਤਾਂ ਐਮਸੀਆਂ ਦੀ ਖੁਸ਼ੀ ਆ ਜੀ, ਜਿਹਨੂੰ ਮਰਜ਼ੀ ਚੁਣਨ। ਮੇਰੇ ਬਹੁਮਤ ਦਾ ਤਾਂ ਕੋਈ ਸਵਾਲ ਨਹੀਂ। ਸਾਰੇ ਐਮਸੀ ਮੇਰੇ ਨਾਲ ਆ ਕਿਉਂਕਿ ਮੇਰੇ ਹਲਕੇ ਦੇ ਨੇ ਸਾਰੇ, ਮੈਨੂੰ ਪ੍ਰੇਮ ਪਿਆਰ ਨਾਲ ਮਿਲਦੇ ਕਰਦੇ ਆ ਸਾਰੇ, ਮੇਰੇ ਨਾਲ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਐਮਐਲਏ ਸਾਹਿਬ, ਇੱਕ ਇਹ ਵੀ ਹਵਾ ਉੱਡਦੀ ਹੈ ਕਿ ਮੋਟੀਆਂ ਰਕਮਾਂ ਲੈ ਕੇ ਜਿਹੜਾ ਵਾ ਪ੍ਰਧਾਨ ਚੁਣਿਆ ਜਾਵੇ, ਕੋਈ ਇਹੋ ਜਿਹੀ ਗੱਲ ਸੱਚਾਈ ਹੈਗੀ ਇਹਦੇ ਵਿੱਚ?
ਵੇਖੋ ਜੀ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ। ਜਿਹੜਾ ਤੁਹਾਨੂੰ ਕਹਿੰਦਾ ਵਾ ਵੀ ਮੋਟੀਆਂ ਰਕਮਾਂ ਲੈ ਕੇ ਜਿਹੜਾ ਵਾ ਉਹ ਪ੍ਰਧਾਨ ਚੁਣ ਰਹੇ ਆ, ਉਹ ਉਸੇ ਨੂੰ ਪੁੱਛਣਾ ਚਾਹੀਦਾ ਵੀ ਕਿਹੜਾ ਉਹਨਾਂ ਕੋਲ ਮੋਟੀਆਂ ਰਕਮਾਂ ਲੈ ਰਿਹਾ ਵਾ, ਕਿਉਂ ਲਿਆ ਰਿਹਾ, ਕਿ ਕਿਉਂ ਉਹਨਾਂ ਨੂੰ ਜਿਹੜੀ ਆ ਲੋੜ ਪੈ ਰਹੀ ਹੈ ਦੇਣ ਦੀ, ਜਦੋਂ ਕਿ ਪ੍ਰਧਾਨ ਤੇ ਐਮਸੀਆਂ ਨੇ ਆਪਣੀ ਮੈਜੋਰਟੀ ਦੇ ਨਾਲ ਚੁਣਨਾ।
ਠੀਕ ਹੈ ਜੀ।
ਟਕਸਾਲੀ ਜਿਹੜਾ ਆਪਣਾ ਬੰਦਾ ਪੁਰਾਣੇ ਪਾਰਟੀਆਂ ਜੁੜੇ, ਉਹਨਾਂ ਪਹਿਲ ਦਿੱਤੀ ਜਾਊਗੀ ਇਸ ਤੋਂ?
ਹਾਂਜੀ, ਬਿਲਕੁਲ ਜੀ। ਮੈਂ ਵੇਖੋ ਜੀ ਇਹਦੇ ਵਿੱਚ ਬਿਲਕੁਲ ਇਸ ਹੱਕ ਦੇ ਵਿੱਚ ਹੈ ਕਿ ਜਿਹੜੇ ਸਾਡੇ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਸੇਵਾ ਕਰ ਰਹੇ ਨੇ ਐਮਸੀ, ਉਹਨਾਂ ਦੇ ਵਿੱਚੋਂ ਹੀ ਜਿਹੜਾ ਵਾ ਪ੍ਰਧਾਨ ਬਣਨਾ ਚਾਹੀਦਾ।
ਠੀਕ ਹੈ, ਓਕੇ।